ਕਿਉਂਕਿ ਤੁਹਾਡੀ ਮਿਹਨਤ ਸਦਕਾ ਹੀ ਆਪਣੀ ਇਹ ਜਿੱਤ ਹੋਈ ਹੈ। ਸੋ ਅੱਗੇ ਵਾਸਤੇ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਐਵੇਂ ਜਿਕਰੇ ਸਤਿਕਾਰਯੋਗ ਵਰਕਰ ਬਣ ਕੇ ਰਹਿ ਕੇ ਅਗਾਂਹ ਵਾਸਤੇ ਜੋ ਵੀ ਚੋਣ ਆਵੇ, ਆਪਾਂ ਅਕਾਲੀ ਦਲ ਨੂੰ ਚੜ੍ਹਦੀ ਕਲਾ ਦੇ ਵਿੱਚ ਕਰੀਏ। ਤੇ ਬੀਬਾ ਹਰਸਿਮਰਤ ਕੌਰ ਵੱਲੋਂ, ਸੇਖੋਂ ਸਾਹਿਬ ਵੱਲੋਂ ਮੈਂ ਆਪ ਜੀ ਨੂੰ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪ ਦੀ ਮਿਹਨਤ ਕਰਕੇ ਜਿੱਤ ਆਪਣੀ ਝੋਲੀ 'ਚ ਪਾਈ ਹੈ।
ਬੋਲੇ ਸੋ ਨਿਹਾਲ।
ਇਨਕਲਾਬ ਇਨਕਲਾਬ!
ਜਿੰਦਾਬਾਦ। ਇੱਕ ਮਿੰਟ, ਇੱਕ ਮਿੰਟ।
ਇਨਕਲਾਬ! ਹਾਂਜੀ।
ਅੱਜ ਦੀ ਜਿੱਤ ਦੀ ਖੁਸ਼ੀ ਨੂੰ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਜੀ? ਜਿਹੜੀ ਜਿੱਤ ਹੋਈ ਆ ਬੀਬੇ ਦੀ, ਇਹਦੇ ਬਾਰੇ ਦੱਸੋ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਹਾਂਜੀ, ਇੱਕ ਮਿੰਟ ਜੀ, ਚੁੱਪ ਕਰ। ਬਾਕੀ ਜਿਹੜੀ ਬੀਬਾ ਜੀ ਦੀ ਜਿੱਤ ਹੋਈ ਹੈ, ਇਹ ਮੈਂ ਨਹੀਂ ਕਹਿੰਦਾ ਵੀ ਇਕੱਲੇ ਸਾਡੇ ਜਿਹੜੇ ਮੂਹਰੇ ਅਸੀਂ ਤੁਰਦੇ ਆ ਉਹਨਾਂ ਕਰਕੇ ਹੋਈ ਹੈ। ਇਹ ਤੁਹਾਡੇ ਸਾਰੇ ਵਰਕਰਾਂ ਦੀ ਤਨ ਮਨ ਧਨ ਦੀ ਸੇਵਾ ਨਾਲ ਬੀਬਾ ਜੀ ਦੀ ਜਿੱਤ ਹੋਈ ਹੈ। ਮੈਂ ਫੇਰ ਆਪਦੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ, ਸਾਡੇ ਜਿੰਨੇ ਵੀ ਮੂਹਰੇ ਆਗੂ ਹੈ ਉਹਨਾਂ ਵੱਲੋਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।